ਕਰਨ ਦੇ ਲਈ ਕੀ ਕਹੋਗੇ ਇਹਦੇ ਬਾਰੇ, ਕਿਉਂ ਵਿਰੋਧ ਕਰ ਰਹੇ ਹੋ ਜੀ?
ਅਸੀਂ ਵਿਰੋਧ ਇਹ ਕਰ ਰਹੇ ਹਾਂ, ਅਸੀਂ ਜੋ ਸਾਡਾ ਅਸੀਂ ਆਪਣੀਆਂ ਜ਼ਮੀਨਾਂ ਵਾਸਤੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਸੀ। ਅਸੀਂ ਆਪਦਾ ਦੋ ਦੋ ਤਿੰਨ ਬਾਰਡਰਾਂ ਤੇ ਸਾਡਾ ਉੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ। ਕੋਈ ਸਾਡੇ ਕੋਲੇ ਗੋਲੀਆਂ ਨਹੀਂ ਸੀ, ਉਹ ਸਾਡੇ ਕੋਲੇ ਤਾਂ ਇੱਕ ਝੰਡੇ 'ਚ ਡੰਡਾ ਪਾਇਆ ਹੋਇਆ ਹੈ। ਇਹ ਕਹਿ ਦਿੰਦੇ ਨੇ ਕਦੇ ਸਾਨੂੰ ਅੱ- ਅੱਤਵਾਦੀ ਕਹਿੰਦੇ ਨੇ, ਕਦੇ ਸਾਨੂੰ ਵੱਖਵਾਦੀ ਕਹਿੰਦੇ ਨੇ। ਅਸੀਂ ਕਿਸੇ ਦਾ ਕੋਈ ਵੀ ਸਾਨੂੰ ਕਹਿ ਸਕਦਾ ਹੈ, ਕਦੇ ਵੀ ਅਸੀਂ ਕਿਸੇ ਦਾ ਫੁੱਲ ਵੀ ਨਹੀਂ ਤੋੜਿਆ, ਅਸੀਂ ਕਿਸੇ ਦਾ ਨੁਕਸਾਨ ਨਹੀਂ ਕੀਤਾ। ਇਹਨਾਂ ਨੇ ਸਾਡੇ ਤੇ ਜੋ ਰਾਤ ਦੇ ਸਮੇਂ ਤੇ ਪਹਿਲਾਂ ਮੀਟਿੰਗ ਤੇ ਬੁਲਾਏ ਹੋਏ ਕਿਸਾਨ, ਉਹਨਾਂ ਨਾਲ ਜ਼ਬਰ ਕਰਿਆ, ਉਹਨਾਂ ਨੂੰ ਅੰਦਰ ਕਰਿਆ ਤੇ ਫਿਰ ਸਾਡੇ ਜਿਹੜੇ ਕਿਸਾਨ ਧਰਨੇ ਪ੍ਰਦਰਸ਼ਨ ਤੇ ਸ਼ੰਭੂ ਤੇ ਖਨੌਰੀ ਤੇ ਬੈਠੇ ਤੇ ਜੋ ਉਹਨਾਂ ਨੂੰ ਇਹਨਾਂ ਨੇ ਰਾਤ ਦੇ ਸਮੇਂ ਜੋ ਸਾਡੇ ਬਜ਼ੁਰਗ ਅੱਸੀ ਅੱਸੀ ਸਾਲ ਦੇ, ਨੱਬੇ ਨੱਬੇ ਸਾਲ ਦੇ ਬੈਠੇ, ਤਾਂ ਉਹਨਾਂ ਨੂੰ ਇਹਨਾਂ ਨੇ ਬੜੀ ਬੇਰਹਿਮੀ ਨਾਲ ਕਦੇ ਬੱਸਾਂ 'ਚ ਚੜ੍ਹਾਇਆ, ਕਦੇ ਉਹਨਾਂ ਨੂੰ ਕਿਤੇ ਲਾਹਿਆ, ਕਦੇ ਕਿਸੇ ਜੇਲ੍ਹਾਂ 'ਚ ਡੱਕਿਆ, ਕਿਸੇ ਥਾਣਿਆਂ 'ਚ ਡੱਕਿਆ, ਕਿਸੇ ਪੈਲਸਾਂ ਦੀਆਂ ਇਹਨਾਂ ਨੇ ਸਾਨੂੰ ਜੇਲ੍ਹਾਂ ਬਣਾਈਆਂ, ਉੱਥੇ ਡੱਕਿਆ, ਤੰਗ ਪਰੇਸ਼ਾਨ ਕੀਤਾ। ਦੱਸੋ ਸਾਡਾ, ਅਸੀਂ ਤਾਂ ਆਪਦੇ ਹੱਕਾਂ ਲਈ ਲੜ ਰਹੇ ਸੀ।
ਪੰਜਾਬ ਸਰਕਾਰ ਕਹਿ ਰਹੀ ਹੈ ਜੀ ਵੀ ਅਸੀਂ ਰਸਤਾ ਖੁਲਾਇਆ ਤੇ ਵਪਾਰੀਆਂ ਨੂੰ ਲਾਭ ਹੋਇਆ ਜੀ ਇਹਦੇ ਨਾਲ, ਕੀ ਕਹੋਗੇ?
ਨਹੀਂ, ਸਾਡਾ ਤਾਂ ਕੋਈ ਰਸਤਾ ਬੰਦ ਕਰਨਾ ਇਹਦੇ ਵਿੱਚ ਹੈ ਹੀ ਨਹੀਂ ਸੀ। ਜੋ ਰਸਤਾ ਬੰਦ ਕਰਿਆ ਹੋਇਆ ਸੀ, ਜੋ ਸੈਂਟਰ ਦੀ ਸਰਕਾਰ ਦਾ ਬੰਦ ਕੀਤਾ ਹੋਇਆ ਸੀ, ਕਿਸਾਨ ਤਾਂ ਆਪਦਾ ਧਰਨਾ ਪ੍ਰਦਰਸ਼ਨ ਇੱਕ ਪਾਸੇ ਲੱਗ ਤੇ ਬੈਠੇ ਤੇ ਜੋ ਵੀ ਬੰਦ ਕੀਤਾ ਹੋਇਆ ਸੀ ਤੋਂ ਸਰਕਾਰਾਂ ਦਾ ਕੀਤਾ ਹੋਇਆ ਸੀ।
ਪਿੰਡ ਵਾਸੀਆਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਅੱਜ ਸਾਡੇ ਪਿੰਡ ਨੂੰ ਭਾਰੀ ਨੁਕਸਾਨ ਹੋਇਆ ਹੈਗਾ, ਕਿਉਂਕਿ ਜਿਹੜੀ ਗ੍ਰਾਂਟ ਮਿਲਣੀ ਸੀਗੀ, ਜੋ ਚੀਮਾ ਸਾਹਿਬ ਵੱਲੋਂ ਬੋਲੀ ਹੋਈ ਸੀਗੀ, ਉਹ ਵੀ ਵਿੱਚ ਹੀ ਰਹਿ ਗਈ। ਹੋਰ ਵੀ ਬਹੁਤਾ ਨੁਕਸਾਨ ਜਿਹੜਾ ਪ- ਸਕੂਲ ਦੀ, ਮਤਲਬ ਜੇ ਆਪਾਂ ਪੈਸਿਆਂ ਪੱਖੋਂ, ਸਮਾਨ ਪੱਖੋਂ ਕਰੀਏ ਤਾਂ ਉਹ ਵੀ ਕਾਫੀ ਨੁਕਸਾਨ ਹੋਇਆ। ਕੀ ਕਹੋਗੇ ਇਹਦੇ ਬਾਰੇ?
ਦੇਖ, ਅਸੀਂ ਪਿੰਡ ਬਾਰੇ ਕੋਈ ਨਹੀਂ ਕਹਿੰਦੇ। ਪਿੰਡ ਦੇ ਵਿਕਾਸ ਚੰਗੇ ਹੋਣੇ ਚਾਹੀਦੇ ਨੇ, ਸਕੂਲ ਚੰਗੇ ਹੋਣੇ ਚਾਹੀਦੇ ਨੇ, ਸਾਡੇ ਬੱਚੇ ਪੜ੍ਹਨ। ਕਿਉਂ ਇਹ ਤਾਂ ਬੇਈਮਾਨ ਸਰਕਾਰ ਹੈ। ਪਹਿਲਾਂ ਤਾਂ ਇਹਨਾਂ ਨੂੰ ਇਹ ਯਾਦ ਨਹੀਂ ਆਉਂਦੇ ਸੀ, ਜਦੋਂ ਹੁਣ ਸਾਡਾ ਇਹਨਾਂ ਨੇ ਆਹ ਨੁਕਸਾਨ ਕੀਤਾ, ਹੁਣ ਇਹਨਾਂ ਨੇ ਪਿੰਡ ਦੇ ਤੋਰੇ ਫਿਰ ਯਾਦ ਆ ਗਏ ਇਹਨਾਂ ਦੇ। ਅਸੀਂ ਤਾਂ ਨਾਲ ਆ, ਅਸੀਂ ਤਾਂ ਕਹਿ ਰਹੇ ਹਾਂ ਸਾਡੇ ਪਿੰਡਾਂ ਦੇ ਵਿਕਾਸ ਚੰਗੇ ਹੋਣ, ਸਾਡੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਨ, ਚੰਗਾ ਹੋਵੇ, ਅਸੀਂ ਸਹਿਮਤ ਹਾਂ, ਸਾਡਾ ਕੋਈ ਵੀ ਨੁਕਸਾਨ ਨਾ ਹੋਵੇ।
ਪਰ ਤੁਹਾਨੂੰ ਤੁਹਾਨੂੰ ਨਹੀਂ ਲੱਗਦਾ ਜੀ ਵੀ ਅੱਜ ਜਿਹੜਾ ਅੱਜ ਵਾਲਾ ਨੁਕਸਾਨ ਦੀ ਗੱਲ ਕਰੀਏ, ਜਿਹੜਾ ਵੀ ਇਹਦਾ ਫੇਰਾ ਤੁਹਾਨੂੰ ਜਾਂਦਾ ਗਾ, ਉਹ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਸ਼ਾਇਦ ਕਿਤੇ ਜੇ ਅੱਜ ਜਥੇਬੰਦੀ ਦੇ ਇਕੱਠ ਕਰਕੇ ਜਿਹੜੇ ਚੀਮਾ ਸਾਹਿਬ ਸ਼ਾਇਦ ਨਹੀਂ ਆਏ ਇੱਥੇ?
ਨਹੀਂ, ਉਹ ਤਾਂ ਹੁਣ ਅੱਜ ਸਾਤੋਂ ਅਸੀਂ ਤਾਂ ਗੱਲਬਾਤ ਕਰਨ ਲਈ ਤਿਆਰ ਸੀ, ਸਾਡੇ ਨਾਲ ਗੱਲਬਾਤ ਕਰ ਲੈਂਦੇ। ਅਸੀਂ ਤਾਂ ਕੋਈ ਇਹਦੇ ਵਿੱਚ ਨੁਕਸਾਨ ਦੇ ਵਿੱਚ ਕੋਈ ਹਾਮੀ ਨਹੀਂ ਭਰਦੇ। ਅਸੀਂ ਤਾਂ ਪਿੰਡ ਦੇ ਨਾਲ ਤਿਆਰ ਆ, ਸਾਡੇ ਬੱਚਿਆਂ ਦਾ ਵਿਕਾਸ ਹੋਵੇ, ਚੰਗੀ ਗੱਲ ਹੈ।
ਤੇ ਆਪਣਾ ਨਾਮ ਤੇ ਉਹਦਾ ਦੱਸ ਦਿਓ ਜੀ।
ਮੇਰਾ ਨਾਮ ਪਰਮਜੀਤ ਕੌਰ ਹੈ, ਪਿੰਡ ਭਾਈ ਕੀ ਪਸ਼ੌਰ ਹੈ, ਮੈਂ ਲਹਿਰਾ ਬਲਾਕ ਦੀ ਆਗੂ।
ਠੀਕ ਹੈ ਜੀ, ਧੰਨਵਾਦ।